ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਖਨੌਰੀ ਨੂੰ ਤੁਸੀਂ ਰਵਾਨਾ ਹੋਣ ਲੱਗੇ ਜੇ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਲਗਾਤਾਰ ਖਨੌਰੀ ਤੇਰਾਂ ਫਰਵਰੀ ਤੋਂ ਮੋਰਚਾ ਜਿਹੜਾ ਚੱਲ ਰਿਹਾ ਵਾ ਔਰ ਉਹਦੇ 'ਚ ਵੱਖ-ਵੱਖ ਤਰ੍ਹਾਂ ਦੇ ਪੜਾਅ ਵੀ ਆਏ, ਵੱਡੇ ਪੱਧਰ ਤੇ ਨੁਕਸਾਨ ਵੀ ਹੋਏ। ਜਿਵੇਂ ਸਾਡਾ ਸਾਥੀ ਨੌਜਵਾਨ ਸਰਦਾਰ ਸ਼ੁਭਕਰਨ ਸਿੰਘ ਜੀ ਪਿੰਡ ਬੱਲੋ, ਔਰ ਉਹ ਵੀ ਉੱਥੇ ਸ਼ਹੀਦ ਹੋਏ। ਔਰ ਉਹਦੇ 'ਚ ਨਾਲ ਦੀ ਨਾਲ ਕੁਝ ਮੈਂ ਆਪਣੇ ਸਾਥੀਆਂ ਤੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸਾਥੀਆਂ ਤੋਂ ਉਹ ਛੁੱਟੀ ਲੈ ਕੇ ਆਇਆ ਸਾਂ ਚੌਵੀਆਂ ਘੰਟਿਆਂ ਦੀ, ਕਿ ਲਗਾਤਾਰ ਜਿਸ ਦਿਨ ਛੱਬੀ ਤਰੀਕ ਨੂੰ ਤੜਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਦੇ, ਉੱਦਣ ਵੀ ਇੱਕ ਦਿਨ ਵਾਸਤੇ ਛੁੱਟੀ ਲਈ ਸੀ ਤੇ ਕੰਮ ਵਾਸਤੇ, ਕਿ ਫਿਰ ਮੁੜ ਕੇ ਉੱਥੇ ਰੁੱਝ ਜਾਣਾ। ਔਰ ਉਹਦੇ 'ਚ ਕੁਝ ਖਾ ਕਾਫੀ ਮਨਾਂ ਦੇ ਅੰਦਰ ਖਿਆਲ ਵੀ ਹੁੰਦੇ ਆ ਕਿ ਏਡੇ ਵੱਡੇ ਅੰਦੋਲਨ ਨੂੰ, ਏਡੇ ਵੱਡੇ ਸੰਘਰਸ਼ ਦੇ ਦੌਰ ਦੇ ਵਿੱਚ ਜਦੋਂ ਚੱਲਦੇ ਆ ਤੇ ਉਹਦੇ ਵਿੱਚ ਕੁਝ ਆਪਦਾ ਹਿੱਸਾ, ਜਿਵੇਂ ਦੇਸ਼ ਦੇ ਪ੍ਰਬੰਧਾਂ ਨੂੰ ਸੇਵ ਰੱਖਣ ਵਾਸਤੇ ਮਿਹਨਤ ਕਰਨ ਦੇ ਆ, ਇੱਦਾਂ ਦੇ ਪ੍ਰਬੰਧ ਜਿਹੜੇ ਕੁਛ ਪਰਿਵਾਰ ਦੇ ਹਿੱਸੇ ਦੇ ਵੀ ਚੱਲਦੇ ਆ ਔਰ ਜਿਹਦੇ ਵਿੱਚ ਖਾਸ ਕਰਕੇ ਜ਼ਿੰਮੇਵਾਰੀ ਬਣਦੀ ਆ। ਔਰ ਉਹਦੇ 'ਚ ਕੁਝ ਸਾਥੀਆਂ ਨੇ ਬਣਾਇਆ ਸੀ ਕਿ ਜਿਹੜੀਆਂ ਆਪਣੀਆਂ ਘਰ ਦੀਆਂ ਪ੍ਰਾਪਰਟੀਆਂ ਦੂਜਾ ਤੀਜਾ, ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਜਿਹੜੀਆਂ ਉਹ ਵਸੀਅਤਨਾਮੇ ਜਾਂ ਲਿਖਤੀ ਨਾਮੇ ਦੇ ਦੇਣੇ ਚਾਹੀਦੇ ਆ, ਕਿ ਜ਼ਿੰਦਗੀਆਂ ਦੇ ਮੋੜਾਂ ਦਾ ਨਹੀਂ ਪਤਾ ਹੁੰਦਾ ਕਿੱਧਰ ਨੂੰ ਬੀਤ ਜਾਂਦੀਆਂ ਔਰ ਫਿਰ ਮਗਰੋਂ ਬੜੇ ਲੜਾਈਆਂ ਝਗੜੇ ਜਾਂ ਪਰਿਵਾਰ ਮੁਸੀਬਤਾਂ ਵਿੱਚ ਪੈ ਜਾਂਦਾ। ਔਰ ਉਹਦੇ ਲਈ ਚੌਵੀ ਘੰਟੇ ਤੱਕ ਸਮਾਂ ਮੰਗਿਆ ਸੀ ਮੋਰਚੇ ਤੋਂ ਔਰ ਪਰਿਵਾਰ ਨੂੰ ਆਪਣੇ ਇੱਕ ਵਸੀਅਤਨਾਮਾ ਕਰਨ ਆਏ ਸਾਂ। ਔਰ ਉਹਦੇ ਨਾਲ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੇ ਲੀਡਰਾਂ ਨੂੰ ਸਾਰਿਆਂ ਨੂੰ ਮੈਂ ਆਪਦੇ ਇੱਕ ਭਰਾ ਗਿਣਦਾ ਵਾਂ, ਮੈਂ ਬਹੁਤ ਰਿਣੀ ਇਹਨਾਂ ਦਾ। ਔਰ ਇਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਕਿ ਕਿਤੇ ਲੀਡਰਾਂ ਨੂੰ ਮੁਸ਼ਕਲਾਂ ਪੈ ਜਾਣ, ਕਿਤੇ ਵਾਪਸ ਜ਼ਿੰਦਗੀਆਂ ਦੇ ਮੋੜ ਨਾ ਮੁੜਨ, ਤਾਂ ਫਿਰ ਇਹ ਜ਼ਿੰਮੇਵਾਰੀਆਂ ਪਰਿਵਾਰਕ ਤੌਰ 'ਤੇ ਵੀ ਆਪਣੇ ਪਰਿਵਾਰ ਦੀਆਂ ਨਿਭਾਉਣਗੇ, ਕਿਉਂਕਿ ਸਾਡੇ ਇਹ ਪਰਿਵਾਰ ਦੇ ਮੈਂਬਰ ਆ। ਪਰਿਵਾਰ ਤੇ ਸਾਡਾ ਸਾਰਾ ਦੇਸ਼ ਹੀ ਆ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ, ਇਹ ਆਪਣਾ ਇੱਕ ਪਰਿਵਾਰ ਆ, ਅਹਿਮ ਆ। ਔਰ ਇਹਦੇ ਵਿੱਚ ਸਾਰੇ ਹੀ ਲੀਡਰਾਂ ਦੀਆਂ ਆਪਾਂ ਵੱਡੇ ਪੱਧਰ 'ਤੇ ਜ਼ਿੰਮੇਵਾਰੀਆਂ ਲਾਈਆਂ ਕਿ ਕੋਈ ਵੀ ਇਹੋ ਜਿਹੀ ਗੱਲਬਾਤ ਹੋਵੇ ਔਰ ਉਹਦੀ ਜ਼ਿੰਮੇਵਾਰੀ ਪੂਰੀ ਰੂਪ ਰੇਖਾ ਦੇ ਨਾਲ ਨਿਭਾਉਣ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੂੰ ਵੀ ਵੱਡੇ ਪੱਧਰ 'ਤੇ ਅੱਗੇ ਲੈ ਕੇ ਚੱਲਣ ਦੇਸ਼ ਪੱਧਰ 'ਤੇ। ਔਰ ਅੱਜ ਇੰਨਾ ਕੁ ਆਪਣਾ ਖਿਆਲ ਸੀਗਾ ਔਰ ਚੌਵੀ ਘੰਟੇ ਤੋਂ ਸਾਡੇ ਪੂਰੇ ਹੋ ਚੁੱਕੇ ਆ, ਖਨੌਰੀ ਬਾਰਡਰ ਜਾ ਰਹੇ ਆ ਔਰ ਕਾਗਜ਼ ਪੱਤਰ ਜਿਹੜਾ ਪਰਿਵਾਰ ਨੂੰ ਲਿਖਤੀ ਦੇ ਦਿੱਤਾ। ਇਹਦੀ ਰੂਪਰੇਖਾ ਜਿਹੜੀ ਆ ਉਹ ਸਾਹਿਬ ਸਿੰਘ ਜੀ ਸਭਰਾ ਔਰ ਬਾਕੀ ਸਾਰੀ ਜਥੇਬੰਦੀ ਨਿਭਾਉਂਦੀ ਰਹੂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।